ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਉਹ ਪੰਜਾਹ ਰੁਪਏ ਦੀ ਕੁੜਤੀ, ਪੰਜਾਹ ਰੁਪਏ ਦੀ ਕੁੜਤੀ, ਪੰਜਾਹ ਰੁਪਏ ਦੀ ਕੁੜਤੀ।
ਡੇਢ ਸੌ ਰੁਪਏ ਸੂਟ, ਡੇਢ ਸੌ ਰੁਪਏ ਸੂਟ, ਡੇਢ ਸੌ ਰੁਪਏ ਦਾ ਪਲਾਜੋ ਸੂਟ, ਡੇਢ ਸੌ ਰੁਪਏ ਦਾ ਰੈਡੀਮੇਡ ਸੂਟ, ਡੇਢ ਸੌ ਰੁਪਏ ਦਾ।
ਉਹ ਲੱਗੀ ਪੰਜ ਦਿਨ ਦੀ ਸੇਲ, ਪੰਜ ਦਿਨ ਦੀ ਸੇਲ, ਪੰਜ ਦਿਨ ਦੀ ਸੇਲ। ਬਾਘੇ ਪੁਰਾਣੇ Matu Shree Dastar ਤੇ ਆ ਜਾਓ ਚਾਰ ਅਗਸਤ ਤੱਕ।
ਪੰਜਾਹ ਰੁਪਏ ਦਾ ਦੁਪੱਟਾ ਕਾਟਨ ਦਾ ਚੱਕੋ ਜੀ, ਡੇਢ ਡੇਢ ਸੌ ਦਾ ਮਿਲਣ ਵਾਲਾ ਬਾਜ਼ਾਰਾਂ 'ਚ ਦੁਪੱਟਾ ਪੰਜਾਹ ਰੁਪਏ ਦਾ। ਆ ਚੈੱਕ ਕਰ ਲਓ, ਆ ਡੇਢ ਸੌ ਦੇ ਸੂਟਾਂ ਦੀਆਂ ਲੱਗ ਗਈਆਂ ਧਾਂਕਾ, ਬਸ ਆਹੀ ਸੂਟ ਰਹਿ ਗਏ ਆ। ਪੰਜਾਹ ਰੁਪਏ ਵਾਲੀ ਕੁੜਤੀ ਚੈੱਕ ਕਰ ਲਓ, ਉਹ ਢਾਈ ਸੌ ਵਾਲੇ ਕਢਾਈ ਵਾਲੇ ਪਲਾਜੋ ਸੂਟ ਚੱਕੋ, ਲੈ ਜਾਓ ਜਿੰਨੇ ਮਰਜ਼ੀ, ਜਿੰਨੇ ਮਰਜ਼ੀ ਲੈ ਜਾਓ।
ਘੇਰੇ ਤੇ ਕੰਮ, ਦੁਪੱਟੇ ਕਟਵਰਕ ਦੇ ਕਿੰਨੇ ਸੋਹਣੇ ਡਿਜ਼ਾਈਨਰ ਪੀਸ, ਸਾਢੇ ਤਿੰਨ ਸੌ ਜੀ, ਸਾਢੇ ਤਿੰਨ।
ਦੁਪੱਟੇ ਫੁੱਲ ਨਾਲ ਬੋਟਮਾਂ ਪ੍ਰਿੰਟਡ। ਆ ਚੱਕੋ, ਰੱਖੜੀਆਂ ਦੇ ਮੇਲਾ ਲਾਤਾ ਸਾਢੇ ਤਿੰਨ ਸੌ ਰੁਪਏ ਦਾ। ਡਿਜ਼ਾਈਨ ਚੈੱਕ ਕਰੋ, ਦੁਪੱਟੇ ਚੈੱਕ ਕਰੋ।
ਚੈਲੰਜ ਕਰਦੇ ਆ, ਚੈਲੰਜ। ਔਰ ਜਿਹੜਾ ਤੁਸੀਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵਹੀਰ ਦਾ ਕੱਪੜਾ, ਦੇਣ ਲੈਣ ਲਈ ਕੱਪੜਾ ਲੈਣਾ, ਬਾਜ਼ਾਰ 'ਚ ਜਿਹੜਾ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਲੈਣਾ, ਸਾਡੇ ਕੋਲ ਆ ਜਾਓ, ਪੰਜਾਹ ਹਜ਼ਾਰ ਵਾਲਾ ਕੱਪੜਾ ਵੀਹ ਹਜ਼ਾਰ ਰੁਪਏ 'ਚ ਦਵਾਂਗੇ। ਸੋ ਇੱਕ ਸਾਡਾ ਹੋਰ ਫਾਇਦਾ ਕਰ ਦਿੰਦੇ ਆ, ਜੇ ਤੁਸੀਂ ਆਉਣਾ Matu Shree Dastar ਤੇ ਸ਼ਾਪਿੰਗ ਕਰਨ ਲਈ, ਤੁਸੀਂ ਬਾਘੇਪੁਰਾਣੇ ਬੱਸ ਸਟੈਂਡ ਤੇ ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਉਸ ਤੋਂ ਬਾਅਦ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਲਓ ਜੀ, ਕਿੰਨਾ ਵੱਡਾ ਇਕੱਠ, ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਰਹੇ ਹੋ, ਠਾਠਾ ਮਾਰਦਾ ਇਕੱਠ।
ਆ ਰੱਖੜੀ ਤੋਂ ਪਹਿਲਾਂ ਭਾਰੀ ਜਿਹੜਾ ਇਕੱਠ ਨਾ ਕਿਸੇ ਗੱਲ ਤੋਂ ਆ। ਬਾਜ਼ਾਰਾਂ 'ਚ ਜਿਹੜੇ ਸੂਟ ਹਜ਼ਾਰ ਹਜ਼ਾਰ ਦੇ ਮਿਲਦੇ ਆ, ਇੱਥੇ ਲੈ ਜਾਓ ਪੰਜ ਪੰਜ ਸੌ ਰੁਪਏ ਦੇ।
ਆਹ ਦੇਖੋ ਕਿੰਨੇ ਸੋਹਣੇ ਫੋਟੋਆਂ ਵਾਲੇ ਸੂਟ ਦਿਖਾ ਰਹੇ ਆ। ਉਹ ਘੇਰਿਆਂ ਤੇ ਵੀ ਕੰਮ, ਕਢਾਈਆਂ ਕੱਢੀਆਂ, ਬਟੀਕਾਂ ਵਾਲੇ ਪੀਸ, ਕੋਈ ਸੱਤ ਸੌ, ਕੋਈ ਅੱਠ ਸੌ, ਕੋਈ ਨੌ ਸੌ, ਕੋਈ ਇੱਕ ਹਜ਼ਾਰ ਰੁਪਏ ਦਾ।
ਸਾਡੇ ਕੋਲ ਡੇਢ ਸੌ ਰੁਪਏ ਵਾਲਾ ਸੂਟ ਵੀ ਹੈਗਾ, ਸਾਡੇ ਕੋਲੇ ਪੰਜ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ ਵਾਲਾ ਵੀ ਸੂਟ ਹੈਗਾ। ਫਰਕ ਕੀ ਹੈ? ਸਾਡੇ ਰੇਟ ਫਿਕਸ ਹੈ। ਅਸੀਂ ਬਾਜ਼ਾਰ ਦੇ ਆਮ ਦੁਕਾਨਦਾਰਾਂ ਵਾਂਗੂ ਲੁੱਟ ਨਹੀਂ ਕਰਦੇ।
ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਉਹ ਪੰਜਾਹ ਰੁਪਏ ਦੀ ਕੁੜਤੀ, ਪੰਜਾਹ ਰੁਪਏ ਦੀ ਕੁੜਤੀ, ਪੰਜਾਹ ਰੁਪਏ ਦੀ ਕੁੜਤੀ।
ਡੇਢ ਸੌ ਰੁਪਏ ਸੂਟ, ਡੇਢ ਸੌ ਰੁਪਏ ਸੂਟ, ਡੇਢ ਸੌ ਰੁਪਏ ਦਾ ਪਲਾਜੋ ਸੂਟ, ਡੇਢ ਸੌ ਰੁਪਏ ਦਾ ਰੈਡੀਮੇਡ ਸੂਟ, ਡੇਢ ਸੌ ਰੁਪਏ ਦਾ।
ਉਹ ਲੱਗੀ ਪੰਜ ਦਿਨ ਦੀ ਸੇਲ, ਪੰਜ ਦਿਨ ਦੀ ਸੇਲ, ਪੰਜ ਦਿਨ ਦੀ ਸੇਲ। ਬਾਘੇਪੁਰਾਣੇ Matu Shree Dastar ਤੇ ਆ ਜਾਓ ਚਾਰ ਅਗਸਤ ਤੱਕ, ਚਾਰ ਅਗਸਤ ਤੱਕ ਤੁਸੀਂ ਆ ਜਾਓ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਐਤਵਾਰ ਤੱਕ ਹੋਣੇ ਬਹੁਤ ਵੱਡੇ ਵੱਡੇ ਫਾਇਦੇ। ਤਿੰਨ ਤਿੰਨ ਸੌ ਵਾਲੀ ਰੈਡੀਮੇਡ ਕੁੜਤੀ ਲੈ ਜਾਓ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ।
ਅੱਠ ਅੱਠ ਸੌ ਰੁਪਏ ਵਾਲਾ ਸੂਟ ਕਢਾਈ ਵਾਲਾ ਢਾਈ ਸੌ ਰੁਪਏ ਦਾ, ਢਾਈ ਸੌ ਰੁਪਏ ਦਾ, ਅੱਠ ਅੱਠ ਸੌ ਵਾਲਾ। ਡਿਜ਼ਾਈਨ ਰੰਗ ਚੈੱਕ ਕਰੋ, ਕਲਰ ਚੈੱਕ ਕਰ ਲਓ, ਉਹ ਜਿੰਨੇ ਮਰਜ਼ੀ ਲੈ ਜਾਓ ਡਿਜ਼ਾਈਨ, ਮਨ ਪਸੰਦ ਦੇ ਡਿਜ਼ਾਈਨ ਲੈ ਜਾਓ। ਚੱਕੋ ਕਢਾਈ ਵਾਲੇ ਪ੍ਰਿੰਟ, ਡੇਢ ਸੌ ਰੁਪਏ ਦਾ ਸੂਟ ਤੇ ਢਾਈ ਸੌ ਰੁਪਏ ਦਾ ਦੁਪੱਟੇ ਦੇ ਨਾਲ ਰੈਡੀਮੇਡ ਕੁੜਤਾ ਪਲਾਜੋ ਦੇ ਦਾਂਗੇ, ਪਲਾਜੋ।
ਆਹ ਦੇਖੋ ਜੀ, ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਜਿਹੜੇ ਰੀਸੇਲਰ ਆ, ਜਿਹੜੇ ਦੁਕਾਨਦਾਰ ਆ, ਰੱਖੜੀ ਦੇ ਤਿਉਹਾਰ ਤੇ ਲਾਤੀ ਬਹੁਤ ਵੱਡੀ ਸੇਲ। ਚਾਰ ਅਗਸਤ ਤੱਕ ਆ ਜਾਓ। ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਸੌ ਦਾ ਇੱਕ, ਇੱਥੇ ਲੈ ਜਾਓ ਪੰਜ ਸੌ ਦੇ ਦੋ। ਢਾਈ ਸੌ ਰੁਪਏ ਦਾ ਸੂਟ, ਢਾਈ ਸੌ ਰੁਪਏ ਦਾ ਸੂਟ, ਉਹ ਦੁਪੱਟੇ ਨਾਲ ਦੇਈ ਜਾਂਦੇ ਆ, ਰੰਗ ਵੱਖੋ ਵੱਖਰੇ ਦੇਈ ਜਾਂਦੇ ਆ। ਲੈ ਜਾਓ ਪੰਜ ਸੌ ਦੇ ਦੋ, ਪੰਜ ਸੌ ਦੇ ਦੋ, ਪੰਜ ਸੌ ਦੇ ਦੋ। ਚਾਰ ਅਗਸਤ ਤੱਕ ਮੇਲਾ ਲਾਤਾ, ਸੂਟਾਂ ਦਾ ਮੇਲਾ ਲਾਤਾ।
ਪੰਜਾਹ ਰੁਪਏ ਦਾ ਦੁਪੱਟਾ ਕਾਟਨ ਦਾ, ਚੱਕੋ ਜੀ। ਡੇਢ ਡੇਢ ਸੌ ਦਾ ਮਿਲਣ ਵਾਲਾ ਬਾਜ਼ਾਰਾਂ 'ਚ ਦੁਪੱਟਾ ਪੰਜਾਹ ਰੁਪਏ ਦਾ। ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲਾ ਲਓ, ਲਾਈਟ ਕਲਰ, ਡਾਰਕ ਕਲਰ। ਉਹ ਚੱਕੋ ਜੀ, ਇਸ ਵਾਰ ਰੱਖੜੀਆਂ ਤੇ ਭੈਣਾਂ ਦੇ ਮਾਤੂ ਸ਼੍ਰੀ ਬਾਘੇਪੁਰਾਣੇ ਚਾਰ ਦਿਨ ਦੇ ਵਿੱਚ ਜਿੰਨਾ ਸਟਾਕ, ਜਿੰਨਾ ਮਾਲ ਸਭ ਕਲੀਅਰ ਕਰ ਦੇਣਾ। ਆ ਚੈੱਕ ਕਰ ਲਓ, ਆ ਡੇਢ ਸੌ ਦੇ ਸੂਟਾਂ ਦੀਆਂ ਲੱਗ ਗਈਆਂ ਧਾਂਕਾ, ਬਸ ਆਹੀ ਸੂਟ ਰਹਿ ਗਿਆ। ਪੰਜਾਹ ਰੁਪਏ ਵਾਲੀ ਕੁੜਤੀ ਚੈੱਕ ਕਰ ਲਓ। ਉਹ ਢਾਈ ਸੌ ਵਾਲੇ ਕਢਾਈ ਵਾਲੇ ਪਲਾਜੋ ਸੂਟ ਚੱਕੋ, ਲੈ ਜਾਓ ਜਿੰਨੇ ਮਰਜ਼ੀ, ਜਿੰਨੇ ਮਰਜ਼ੀ ਲੈ ਜਾਓ।
ਲਓ ਜੀ, ਬਹੁਤ ਵੱਡੇ ਫਾਇਦੇ, ਉਹ ਬਹੁਤ ਵੱਡੇ ਫਾਇਦੇ। ਆ ਜਾਓ ਚਾਰ ਅਗਸਤ ਤੱਕ। ਜਿਹੜਾ ਰੱਖੜੀ ਤੇ ਤੁਸੀਂ ਬਾਜ਼ਾਰ 'ਚ ਆ ਕੇ ਲੈਣਾ ਵੀਹ ਹਜ਼ਾਰ ਰੁਪਏ ਦਾ ਕੱਪੜਾ, ਇੱਥੋਂ ਵੀਹ ਹਜ਼ਾਰ ਵਾਲਾ ਕੱਪੜਾ ਲੈ ਜਾਓ ਸਿਰਫ ਅੱਠ ਹਜ਼ਾਰ 'ਚ, ਅੱਠ ਹਜ਼ਾਰ 'ਚ ਦਵਾਂਗੇ। ਆਹ ਦੇਖੋ ਜੀ, ਅੱਠ ਅੱਠ ਸੌ ਵਾਲੇ ਸੂਟ ਵੀ ਕਰਤੇ ਸਾਢੇ ਤਿੰਨ ਸੌ ਰੁਪਏ ਦਾ ਸੂਟ, ਘੇਰੇ ਦੇ ਕੰਮ, ਦੁਪੱਟੇ ਕਟਵਰਕ ਦੇ, ਕਿੰਨੇ ਸੋਹਣੇ ਡਿਜ਼ਾਈਨਰ ਪੀਸ, ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ। ਕੋਈ ਅੱਠ ਸੌ ਨਹੀਂ, ਕੋਈ ਸੱਤ ਸੌ ਨਹੀਂ, ਕੋਈ ਛੇ ਸੌ ਨਹੀਂ, ਸੱਤ ਸੌ ਦੇ ਦੋ, ਸੱਤ ਸੌ ਦੇ ਦੋ designer suits, ਖੁੱਲੇ ਡੁੱਲੇ ਦੁਪੱਟੇ ਕਰਤੇ ਸੱਤ ਸੌ ਦੇ ਦੋ।
ਦੇਖੋ ਜੀ, ਦੁਪੱਟੇ ਫੁੱਲ ਨਾਲ ਬੋਟਮਾਂ ਪ੍ਰਿੰਟਡ। ਆ ਚੱਕੋ, ਰੱਖੜੀਆਂ ਦੇ ਮੇਲਾ ਲਾਤਾ ਸਾਢੇ ਤਿੰਨ ਸੌ ਰੁਪਏ ਦਾ। ਡਿਜ਼ਾਈਨ ਚੈੱਕ ਕਰੋ, ਦੁਪੱਟੇ ਚੈੱਕ ਕਰੋ, ਓਏ ਵਰਕ ਚੈੱਕ ਕਰੋ ਜੀ, ਵਰਕ ਚੈੱਕ ਕਰੋ। ਰੱਖੜੀਆਂ 'ਚ ਸੱਤ ਸੌ ਦਾ ਬਾਜ਼ਾਰਾਂ 'ਚ ਮਿਲਣ ਵਾਲਾ ਮਾਤੂ ਸ਼੍ਰੀ ਤੇ ਲੈ ਜਾਓ ਸੱਤ ਸੌ ਦੇ ਦੋ।
ਉਹ ਦੇਖੋ ਜੀ ਕਿੰਨਾ ਵੱਡਾ ਇਕੱਠ, ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਰਹੇ ਹੋ, ਠਾਠਾ ਮਾਰਦਾ ਇਕੱਠ। ਲੋਕ ਬਾਹਰ ਵੀ ਆ ਗਏ, ਅੰਦਰ ਵੀ ਆ ਗਏ। ਦੇਖੋ ਬਾਹਰ ਗੱਡੀਆਂ, ਸਕੂਟਰ, ਮੋਟਰਸਾਈਕਲ, ਬਹੁਤ ਸਾਰਾ ਇਕੱਠ ਆ ਗਿਆ। ਦੇਖੋ ਜੀ, ਚਾਹੇ ਤੁਸੀਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਚਾਹੇ ਤੁਸੀਂ ਲੈਣਾ ਦਾਜ ਦਾ ਕੱਪੜਾ, ਚਾਹੇ ਤੁਸੀਂ ਕਰਨੀ ਰੱਖੜੀ ਦੀ ਸ਼ਾਪਿੰਗ, ਭਾਵੇਂ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਚਾਹੇ ਰੀਸੇਲਰ ਆ, ਜਿਹੜੇ ਬਾਜ਼ਾਰ 'ਚ ਮਿਲਦੇ ਆ ਬਾਰਾਂ ਬਾਰਾਂ ਸੌ ਦੇ ਸੂਟ ਲੈ ਜਾਓ ਪੰਜ ਪੰਜ ਸੌ, ਪੰਜ ਪੰਜ ਸੌ, ਪੰਜ ਪੰਜ ਸੌ, ਬਾਰਾਂ ਬਾਰਾਂ ਸੌ ਦੇ ਸੂਟ ਵੀ ਕਰਤੇ ਪੰਜ ਪੰਜ ਸੌ ਦੇ ਵਿੱਚ।
ਡਿਜ਼ਾਈਨਰ ਦੁਪੱਟੇ ਚੈੱਕ ਕਰ ਲਓ। ਉਹ ਇਕੱਠ ਐਵੇਂ ਨਹੀਂ ਹੋਇਆ ਆ ਰੱਖੜੀ ਤੋਂ ਪਹਿਲਾਂ ਭਾਰੀ ਜਿਹੜਾ ਇਕੱਠ ਨਾ ਕਿਸੇ ਗੱਲ ਤੋਂ ਆ। ਬਾਜ਼ਾਰਾਂ 'ਚ ਜਿਹੜੇ ਸੂਟ ਹਜ਼ਾਰ ਹਜ਼ਾਰ ਦੇ ਮਿਲਦੇ ਆ, ਇੱਥੇ ਲੈ ਜਾਓ ਪੰਜ ਪੰਜ ਸੌ ਰੁਪਏ ਦੇ। ਡਿਜ਼ਾਈਨ ਚੈੱਕ ਕਰੋ, ਦੁਪੱਟੇ ਕਾਟਨ ਦੇ ਚੈੱਕ ਕਰੋ। ਐਤਕੀਂ ਰੱਖੜੀ ਤੇ ਭੈਣਾਂ ਨੂੰ ਪੈਸੇ ਨਹੀਂ, ਆ ਹਜ਼ਾਰ ਹਜ਼ਾਰ ਵਾਲੇ ਸੂਟ ਗਿਫਟ ਕਰ ਦੇਣੇ Matu Shree Dastar ਨੇ।
ਆਹ ਦੇਖੋ ਜੀ, ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਰੁਪਏ ਦਾ ਸੂਟ ਸਾਡੇ ਕੋਲੋਂ ਲੈ ਜਾਓ ਪੰਦਰਾਂ ਸੌ ਦੇ ਤਿੰਨ, ਪੰਜ ਪੰਜ ਸੌ 'ਚ, ਪੰਜ ਪੰਜ ਸੌ 'ਚ। ਉਹ ਪਾਕਿਸਤਾਨੀ ਸੂਟ ਡਿਜ਼ਾਈਨਰ ਦੁਪੱਟਿਆਂ ਦੇ ਨਾਲ ਕਰਤੇ ਪੰਜ ਪੰਜ ਸੌ, ਪੰਜ ਪੰਜ ਸੌ। ਰੰਗ ਦੇਖੋ, ਬਲੈਕ ਲੈ ਜਾਓ, ਯੈਲੋ ਲੈ ਜਾਓ। ਸੋ ਇੱਕ ਸਾਡਾ ਹੋਰ ਫਾਇਦਾ ਕਰ ਦਿੰਦੇ ਆ, ਜੇ ਤੁਸੀਂ ਆਉਣਾ Matu Shree Dastar ਤੇ ਸ਼ਾਪਿੰਗ ਕਰਨ ਲਈ, ਤੁਸੀਂ ਬਾਘੇਪੁਰਾਣੇ ਬੱਸ ਸਟੈਂਡ ਤੇ ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ। ਉਸ ਤੋਂ ਬਾਅਦ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਤੁਸੀਂ ਰਿਕਸ਼ੇ 'ਚ ਬੈਠ ਕੇ ਸਟੋਰ ਤੇ ਆ ਜਾਓ, ਉਹ ਰਿਕਸ਼ੇ ਵਾਲੇ ਨੂੰ ਇੱਕ ਰੁਪਈਆ ਵੀ ਨਹੀਂ ਦੇਣਾ, ਬਿਲਕੁਲ ਫ੍ਰੀ ਸਰਵਿਸ। ਸਸਤਾ ਕੱਪੜਾ ਦੇ ਰਹੇ ਆ, ਫ੍ਰੀ ਦੇ ਵਿੱਚ ਰਿਕਸ਼ੇ ਦੀ ਸਰਵਿਸ ਵੀ ਦੇ ਰਹੇ ਆ, ਨਾਲ ਦੇ ਰਹੇ ਆ ਟੌਪ ਟੌਪ ਦੇ ਡਿਜ਼ਾਈਨਰ designer suits ਵੀ ਦੇ ਰਹੇ ਆ।
ਦੇਖੋ ਜੀ, ਆ ਗਏ ਟੀਚਰ ਸੂਟ, ਕਾਟਨ ਦੇ, ਪਿਓਰ ਕਾਟਨ ਹੈ ਸੂਟ। ਬਾਜ਼ਾਰਾਂ 'ਚ ਬਾਰਾਂ ਬਾਰਾਂ ਸੌ ਵਾਲੇ ਲੈ ਜਾਓ ਸਾਢੇ ਛੇ ਛੇ ਸੌ ਰੁਪਏ 'ਚ। ਆਹ ਚੈੱਕ ਕਰ ਲਓ, ਆਲ ਓਵਰ ਸੂਟ ਪਿਓਰ ਦੁਪੱਟੇ ਨਾਲ, ਬਾਜ਼ਾਰ 'ਚ ਪੰਦਰਾਂ ਸੌ ਦਾ, ਇੱਥੇ ਪੰਦਰਾਂ ਸੌ ਰੁਪਏ ਦੇ ਦੋ ਦੇ ਦਾਂਗੇ ਜੀ।
ਮਤਲਬ ਸਾਢੇ ਸੱਤ ਸੌ ਦਾ ਸੂਟ ਦੇ ਰਹੇ ਆ। ਦੇਖੋ ਜੀ, ਕੁੜੀਆਂ ਦੀ ਪਹਿਲੀ ਪਸੰਦ ਹੁੰਦੀ ਆ, ਕਹਿੰਦੇ ਅਸੀਂ ਤਾਂ ਬਲੈਕ ਸੂਟ ਪਾਉਣਾ। ਪਹਿਲਾਂ ਤੁਸੀਂ ਚੈੱਕ ਕਰ ਲਓ ਦੁਪੱਟਾ ਕਿੰਨਾ ਸੋਹਣਾ, ਡਿਜ਼ਾਈਨਰ ਪੀਸ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਆਹ ਫਰੰਟ ਚੈੱਕ ਕਰ ਲਓ ਸੂਟ ਦਾ ਕਿੰਨਾ ਸੋਹਣਾ, ਆਹ ਘੇਰਾ ਚੈੱਕ ਕਰ ਲਓ ਤੁਸੀਂ ਕਿੰਨਾ ਸੋਹਣਾ। ਦੋ ਦੋ ਹਜ਼ਾਰ ਰੁਪਈਆ ਰੇਟ ਆ, ਦੋ ਦੋ ਹਜ਼ਾਰ ਰੁਪਈਆ ਬਾਜ਼ਾਰ ਦੇ ਵਿੱਚ। ਸਾਡੇ ਕੋਲੋਂ ਲੈ ਜਾਓ ਪੰਦਰਾਂ ਸੌ ਦੇ ਦੋ। ਉਹ ਦੋ ਹਜ਼ਾਰ ਵਾਲਾ ਸੂਟ ਵੀ ਸਾਢੇ ਸੱਤ ਸੌ ਦੇ ਵਿੱਚ ਕਰਤਾ ਜੀ, ਸਾਢੇ ਸੱਤ ਸੌ ਦੇ ਵਿੱਚ।
ਬੁਟੀਕ ਆਈਟਮਾਂ ਚੈੱਕ ਕਰ ਲਓ ਭਾਜੀ, ਘੇਰੇ ਚੈੱਕ ਕਰ ਲਓ, ਦੁਪੱਟੇ। ਆ ਆ ਗਿਆ ਫੋਟੋ ਵਾਲਾ ਸੂਟ, ਬਾਜ਼ਾਰਾਂ 'ਚ ਤਿੰਨ ਤਿੰਨ ਦੋ ਦੋ ਹਜ਼ਾਰ ਆ, ਲੈ ਕੇ ਲਾਤਾ ਸਾਢੇ ਅੱਠ ਸੌ ਰੁਪਿਆ, ਮੱਥੇ ਤੇ ਮਾਰਾਂਗੇ, ਸਾਢੇ ਅੱਠ ਸੌ ਰੁਪਿਆ ਲੈ ਕੇ ਲਾਤਾ।
ਉਹ ਦੇਖੋ ਜੀ, ਸਾਢੇ ਅੱਠ ਸੌ ਦੇ ਵਿੱਚ ਇੱਕ ਡਿਜ਼ਾਈਨ ਨਹੀਂ, ਦੋ ਡਿਜ਼ਾਈਨ ਨਹੀਂ, ਸੌ ਸੌ ਡਿਜ਼ਾਈਨ। ਆਹ ਦੇਖੋ ਕਿੰਨਾ ਸੋਹਣਾ ਕੰਮ, ਪੂਰਾ ਟੌਪ ਦਾ ਕੰਮ ਕਰਤਾ ਜੀ, ਟੌਪ ਦਾ ਕੰਮ। ਸਾਰੇ ਫਰੰਟ ਹੈਵੀ, ਉਹ ਘੇਰੇ ਤੇ ਵੀ ਕੰਮ, ਉਹ ਬਾਹਾਂ ਤੇ ਵੀ ਕੰਮ, ਓਏ ਉਹ ਫੋਟੋ ਵਾਲਾ ਪੀਸ ਬਾਜ਼ਾਰ 'ਚ ਦੋ ਹਜ਼ਾਰ ਰੁਪਈਆ, ਸਾਡੇ ਕੋਲੋਂ ਲੈ ਜਾਓ ਅੱਠ ਸੌ ਪੰਜਾਹ ਦਾ। ਚੈਲੰਜ ਕਰਦੇ ਆ, ਚੈਲੰਜ। ਉਹ ਜਿਹੜਾ ਤੁਸੀਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵਹੀਰ ਦਾ ਕੱਪੜਾ, ਦੇਣ ਲੈਣ ਲਈ ਕੱਪੜਾ ਲੈਣਾ, ਬਾਜ਼ਾਰ 'ਚ ਜਿਹੜਾ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਲੈਣਾ, ਸਾਡੇ ਕੋਲ ਆ ਜਾਓ, ਪੰਜਾਹ ਹਜ਼ਾਰ ਵਾਲਾ ਕੱਪੜਾ ਵੀਹ ਹਜ਼ਾਰ ਰੁਪਏ 'ਚ ਦਵਾਂਗੇ। ਉਹ ਰੌਲਾ ਨਹੀਂ ਪਾਉਂਦੇ, ਸੱਚ ਬੋਲਦੇ ਆ, ਸੱਚ ਸੱਚ ਚੁੱਭਦਾ ਵੀ ਹੁੰਦਾ ਆ। ਆਹ ਦੇਖੋ ਕਿੰਨੇ ਸੋਹਣੇ ਫੋਟੋਆਂ ਵਾਲੇ ਸੂਟ ਦਿਖਾ ਰਹੇ ਆ। ਉਹ ਘੇਰਿਆਂ ਤੇ ਵੀ ਕੰਮ, ਕਢਾਈਆਂ ਕੱਢੀਆਂ, ਬਟੀਕਾਂ ਵਾਲੇ ਪੀਸ, ਕੋਈ ਸੱਤ ਸੌ, ਕੋਈ ਅੱਠ ਸੌ, ਕੋਈ ਨੌ ਸੌ, ਕੋਈ ਇੱਕ ਹਜ਼ਾਰ ਰੁਪਏ ਦਾ। Heavy heavy designer piece, designer ਦੁਪੱਟੇ ਦੇ ਰਹੇ ਆ।
ਦੇਖੋ ਜੀ, ਦਾਜਵਰੀ ਦੇ ਵਿੱਚ ਹੁਣ ਤੁਹਾਡੀ ਲੁੱਟ ਨਹੀਂ ਹੋਣ ਦੇਣੀ। ਬਾਜ਼ਾਰਾਂ 'ਚ ਰੱਖੜੀਆਂ ਤੇ ਤੁਹਾਡੇ ਨਾਲ ਧੋਖਾ ਕਰਦੇ ਲੋਕ। ਆਹ ਸੂਟ ਪਹਿਲਾਂ ਹੀ ਪੰਜ ਸੌ ਵਾਲਾ ਹੁੰਦਾ ਵਾ, ਹਜ਼ਾਰ ਰੁਪਿਆ ਲਾ ਕੇ ਕਹਿਣਗੇ ਹਜ਼ਾਰ ਦੇ ਦੋ। Matu Shree Dastar ਲਿਖ ਕੇ ਲਾਉਂਦਾ, ਜੇ ਸੂਟ ਤੇ ਪੰਜ ਸੌ ਲੱਗਿਆ ਤੇ ਪੰਜ ਸੌ ਦਾ, ਜੇ ਢਾਈ ਸੌ ਲੱਗਿਆ ਤੇ ਢਾਈ ਸੌ ਦਾ, ਜੇ ਦੋ ਸੌ ਲੱਗਿਆ ਤੇ ਦੋ ਸੌ ਦਾ। ਹਜ਼ਾਰ ਪਰਸੈਂਟ ਠੋਕ ਕੇ ਗੱਲ ਕਹਿੰਦੇ ਆ, ਰੇਟਾਂ 'ਚ ਵੈਰਾਈਟੀਆਂ 'ਚ ਸਾਡੇ ਤੋਂ ਉੱਪਰ ਕੋਈ ਨਹੀਂ ਹੈ।
ਆਹ ਦੇਖੋ ਜੀ, ਜਿਹੜਾ ਬਾਜ਼ਾਰ 'ਚ ਮਿਲਦਾ ਬਾਈ ਸੌ ਰੁਪਏ ਦਾ ਸੂਟ, ਸਾਡੇ ਕੋਲੋਂ ਲੈ ਜਾਓ ਸਿਰਫ ਇੱਕ ਹਜ਼ਾਰ ਰੁਪਏ ਦਾ ਸੂਟ। ਆ ਵੀ ਦੇਖੋ ਜੀ, ਪੂਰਾ ਟੌਪ ਦਾ ਫੁੱਲੀ ਲੋਡਡ ਸੂਟ ਜਿਹਨੂੰ ਕਹਿੰਦੇ ਆ। ਦੁਪੱਟਾ ਦੇਖੋ, ਫਰੰਟ ਦੇਖੋ, ਘੇਰੇ ਦੇਖੋ, ਰੰਗ ਵੀ ਸੋਹਣਾ। ਬਾਈ ਬਾਈ ਸੌ ਵਾਲੇ ਸੂਟ ਇਹ ਵੀ ਲੈ ਜਾਓ ਇੱਕ ਹਜ਼ਾਰ ਰੁਪਏ ਦਾ ਸੂਟ। ਚਾਹੇ ਤੁਸੀਂ ਪਿੰਕ ਲੈ ਜਾਓ, ਚਾਹੇ ਤੁਸੀਂ ਮਸਟਰਡ ਲੈ ਜਾਓ, ਚਾਹੇ ਲੈ ਜਾਓ ਗ੍ਰੀਨ, ਆ ਵੀ ਤੁਹਾਨੂੰ ਅਸੀਂ ਦੇ ਦੇਣਾ ਸਿਰਫ ਇੱਕ ਹਜ਼ਾਰ ਰੁਪਏ ਦਾ ਸੂਟ। ਮਤਲਬ ਰਿਕਾਰਡ ਤੋੜ ਦਿੱਤੇ ਆ, ਫਾਇਦੇ ਵੱਡੇ ਕਰ ਦਿੱਤੇ ਆ। ਆ ਦੇਖੋ ਤਾਂ ਸਹੀ ਦੁਪੱਟੇ ਕਿੰਨੇ ਸੋਹਣੇ ਆ, ਖੁੱਲੇ ਡੁੱਲੇ ਦੁਪੱਟੇ। ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਆ, ਤੁਸੀਂ ਮੱਥਾ ਟੇਕਣਾ, ਪੂਰਾ ਬੁੱਕਲ ਵੱਜਦੀ ਆ। ਦੁਪੱਟਾ ਤੁਸੀਂ ਦੇਖ ਲਿਆ। ਆਹ ਦੇਖੋ ਸੂਟ, ਬਾਜ਼ਾਰ ਦਾ ਰੇਟ ਪੈਂਤੀ ਸੌ ਰੁਪਈਆ, ਸਾਡਾ ਰੇਟ ਤਿੰਨ ਹਜ਼ਾਰ ਦੇ ਦੋ। ਮਤਲਬ ਪੈਂਤੀ ਸੌ ਵਾਲਾ ਸੂਟ ਪੰਦਰਾਂ ਸੌ ਰੁਪਏ ਦਾ ਕਰਤਾ ਜੀ, ਪੰਦਰਾਂ ਸੌ ਰੁਪਏ ਦਾ।
ਰੰਗ, ਡਿਜ਼ਾਈਨ, ਦੁਪੱਟੇ, ਓਏ ਦਾਜਵਰੀ ਵਾਲੇ ਸੂਟ ਹੈ। ਚਾਚੀਆਂ, ਮਾਮੀਆਂ, ਤਾਈਆਂ, ਭੂਆ ਇਸ ਵਾਰ ਸਾਰੀਆਂ ਖੁਸ਼ ਕਰ ਦੇਣੀਆਂ, ਕਿਉਂਕਿ ਰੰਗ ਬਹੁਤ ਹੈ, ਡਿਜ਼ਾਈਨ ਬਹੁਤ ਹੈ, ਕਲਰ ਬਹੁਤ ਹੈ, ਦੁਪੱਟੇ ਸੋਹਣੇ ਬਹੁਤ ਹੈ।
ਹੁਣ ਹੋਰ ਪਾਸੇ ਜਾਣ ਦੀ ਲੋੜ ਨਹੀਂ, ਸਿੱਧਾ ਹੀ Matu Shree Dastar, ਮੋਗਾ ਰੋਡ, ਬਾਘੇਪੁਰਾਣੇ ਆ ਜਾਓ, ਜਿੱਥੇ ਵੀਹ ਹਜ਼ਾਰ ਵਾਲਾ ਕੱਪੜਾ ਰੱਖੜੀ ਤੇ ਜਿਹੜਾ ਤੁਸੀਂ ਲੈਣਾ ਬਾਜ਼ਾਰ 'ਚ ਵੀਹ ਹਜ਼ਾਰ ਵਾਲਾ ਕੱਪੜਾ ਦਵਾਂਗੇ ਸਿਰਫ ਅੱਠ ਹਜ਼ਾਰ ਰੁਪਏ ਦਾ ਅਸੀਂ ਚੈਲੰਜ ਦੇ ਨਾਲ। ਜਿਹੜਾ ਤੁਸੀਂ ਲੈਣਾ ਦਾਜਬਰੀ ਲਈ ਕੱਪੜਾ, ਪੂਰੀ ਦਾਜਬਰੀ ਬਣਾਉਣੀ ਆ, ਜਿਹੜੀ ਦਾਜਬਰੀ ਬਾਜ਼ਾਰ 'ਚ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ, ਅਸੀਂ ਦੇਣਾ ਵੀਹ ਹਜ਼ਾਰ ਰੁਪਏ ਦਾ ਕੱਪੜਾ। ਐਦਾਂ ਦੇ ਸੋਹਣੇ ਸੋਹਣੇ ਸੂਟ, ਸੋਹਣੇ ਸੋਹਣੇ ਡਿਜ਼ਾਈਨ, ਰੇਟ ਘੱਟ, ਠਾਠਾ ਮਾਰਦਾ ਲੋਕਾਂ ਦਾ ਇਕੱਠ ਇਸ ਗੱਲ ਦੀ ਗਵਾਹੀ ਆ ਬਈ ਵੱਡੇ ਫਾਇਦੇ ਹੋ ਰਹੇ ਆ। ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਕਰਤੀ ਆ। ਬੱਸ ਸਟੈਂਡ ਤੇ ਆ ਜਾਓ, ਉਸ ਤੋਂ ਬਾਅਦ ਰਿਕਸ਼ੇ 'ਚ ਬੈਠ ਕੇ ਆ ਜਾਓ, ਰਿਕਸ਼ੇ ਵਾਲੇ ਨੇ ਪੈਸਾ ਨਹੀਂ ਲੈਣਾ ਕੋਈ ਤੁਹਾਡੇ ਤੋਂ। ਛੇਤੀ ਛੇਤੀ ਪਹੁੰਚ ਜਾਓ। ਕੋਈ ਜਾਣਕਾਰੀ ਲੈਣੀ, ਨੰਬਰ ਸਕਰੀਨ ਤੇ ਫੋਨ ਕਰ ਸਕਦੇ ਆ।
ਦੇਖੋ ਜੀ, ਸਿੱਧੀ ਸਾਦੀ ਗੱਲ ਹੈ, ਸਾਡੇ ਕੋਲ ਡੇਢ ਸੌ ਰੁਪਏ ਵਾਲਾ ਸੂਟ ਵੀ ਹੈਗਾ, ਸਾਡੇ ਕੋਲੇ ਪੰਜ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ ਵਾਲਾ ਵੀ ਸੂਟ ਹੈਗਾ। ਫਰਕ ਕੀ ਹੈ? ਸਾਡੇ ਰੇਟ ਫਿਕਸ ਹੈ। ਅਸੀਂ ਬਾਜ਼ਾਰ ਦੇ ਆਮ ਦੁਕਾਨਦਾਰਾਂ ਵਾਂਗੂ ਲੁੱਟ ਨਹੀਂ ਕਰਦੇ ਭਾਜੀ। ਇਹ ਸ਼ੋਰੂਮ ਸਾਰਿਆਂ ਵਾਸਤੇ ਆ, ਚਾਹੇ ਕੋਈ ਆਮ ਹੈ ਤੇ ਚਾਹੇ ਕੋਈ ਖਾਸ ਹੈ।
ਕੋਈ ਵੀ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.